ਇੱਥੇ ਖਲੋਤੀ ਸੀ, ਮੈਂ ਨਾਰੀਅਲ ਪਾਣੀ ਪੀ ਰਿਹਾ ਸੀ, ਉੱਥੇ ਖਲੋਤਾ, ਬਿਲਕੁਲ ਸਾਈਡ ਤੇ ਲਾਈ ਹੋਈ ਹੈ ਗੱਡੀ, ਤਾਂ ਪਿੱਛੋਂ ਹੀ ਉੱਡਦੇ ਆਏ ਜੇ, ਪਿੱਛੋਂ ਉੱਡਦੇ ਆਏ ਆ ਤੇ ਸਾਈਡ ਤੋਂ ਸਾਰੀ ਗੱਡੀ ਉਡਾ ਗਏ ਮੇਰੀ। ਮੈਂ ਬਿਲਕੁਲ ਸਾਈਡ ਤੇ ਖਲੋਤਾ, ਇਧਰੋਂ ਮਾਰ ਕੇ ਸਿੱਧਾ ਉਧਰ ਗਏ ਆ, ਗਰਿੱਲਾ ਤੋੜ ਕੇ ਅੰਦਰ ਵੜੀ ਹੈ ਗੱਡੀ, ਉੱਡਦੀ ਗਈ ਹੈ ਉਧਰ ਤੱਕ। ਜੇ ਉਸ ਸਾਈਡ ਤੇ ਨਿਕਲ ਜਾਂਦੀ, ਉਧਰ ਹੋਰ ਜਾਨ ਦਾ ਨੁਕਸਾਨ ਹੋ ਜਾਣਾ, ਨੁਕਸਾਨ ਹੋਇਆ ਹੀ ਹੋਇਆ। ਮੇਰਾ ਨਾਮ ਪਾਰੁਲ ਜੇ। ਮੇਰੀ ਗੱਡੀ 'ਤੇ ਇਹਨਾਂ ਦੀ ਗੱਡੀ ਵੱਜੀ ਹੈ, ਪ੍ਰੋਪਰ ਪੀਤੀ ਹੋਈ ਸੀ ਇਹਨਾਂ ਨੇ। ਮੈਂ ਉਧਰ ਨਾਰੀਅਲ ਪਾਣੀ ਪੀ ਰਿਹਾ ਸਾਈਡ ਤੇ ਲਾ ਕੇ ਗੱਡੀ, ਇਹਨਾਂ ਦੀ ਗੱਡੀ ਪਿੱਛੋਂ ਦੀ ਉੱਡਦੀ ਆਈ ਹੈ ਔਰ ਮੇਰੀ ਗੱਡੀ 'ਚ ਬਹੁਤ ਜ਼ਬਰਦਸਤ ਵੱਜੀ ਹੈ। ਮੇਰੀ ਵਾਈਫ ਪ੍ਰੈਗਨੈਂਟ ਸੀ ਤੇ ਆਲਰੇਡੀ ਉਹ ਸਾਈਡ ਤੇ ਲਾਈ ਹੋਈ ਹੈ ਗੱਡੀ, ਤੇ ਫੇਰ ਵੀ ਉਧਰੋਂ ਵੱਜ ਕੇ ਇਧਰੋਂ ਉੱਡਦੀ ਆਈ ਹੈ ਗੱਡੀ ਇਹਨਾਂ ਦੀ, ਤੇ ਉੱਡਦੀ ਆਈ ਹੈ ਤੇ ਸਾਰੀ ਪੀਤੀ ਹੋਈ ਹੈ ਪ੍ਰੋਪਰ। ਆਂਦੇ ਹੀ ਬਾਹਰ ਇਹ ਬੋਤਲਾਂ ਸੁੱਟ ਰਹੇ ਆਪਣੀਆਂ, ਤੇ ਹੋਰ ਕੀ ਕਹਿ ਸਕਦੇ ਆ। ਬਸ ਮੇਰੀ ਵਾਈਫ ਨੂੰ ਕੋਈ ਨੁਕਸਾਨ ਨਹੀਂ ਹੋਇਆ, ਬਚਾਅ ਹੋ ਗਿਆ।
ਤੁਹਾਡੀ ਵਾਈਫ ਨੂੰ ਕੋਈ
ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਨੁਕਸਾਨ ਨਹੀਂ ਤੇ ਹੋ ਜਾਣਾ ਸੀ।
ਪੁਲਿਸ
ਸਰ, ਉਹ ਗੱਡੀ ਤੇਜ਼ ਹੈਗੀ ਸੀ?
ਬਹੁਤ ਜ਼ਿਆਦਾ ਤੇਜ਼ ਸੀ ਗੱਡੀ ਭਾਜੀ। ਮੈਂ ਤੇ ਉਧਰ ਸਾਈਡ ਤੇ ਖਲੋਤਾ ਨਾਰੀਅਲ ਪਾਣੀ ਪੀ ਰਿਹਾ ਸੀ, ਠੀਕ ਹੈ, ਤੇ ਵਾਈਫ ਨੂੰ ਨਾਲ ਨਾਰੀਅਲ ਪਾਣੀ ਪਿਲਾ ਰਿਹਾ, ਤੇ ਇਹਨਾਂ ਨੇ ਉੱਡਦੇ ਹੀ ਆਏ ਆ ਪਿੱਛੋਂ ਦੀ।
ਅੱਛਾ ਜੀ।
ਕਿਹੜੀ ਸਾਈਡ ਤੋਂ ਆ ਰਹੇ ਸੀ ਸਰ?
ਇਹ ਇਧਰੋਂ ਮਜੀਠਾ ਰੋਡ ਵੱਲੋਂ, ਲਾਈਟਾਂ ਤੋਂ, 4S ਚੌਂਕ ਚੋਂ।
ਮਤਲਬ ਮਤਲਬ ਦਾਰੂ ਪੂਰੀ ਪੀਤੀ ਹੋਈ ਇਹਦੇ ਵੱਲੋਂ?
ਹਾਂਜੀ, ਡਰਿੰਕ ਪੂਰੀ, ਉਹਨਾਂ ਨੂੰ ਹੋਸ਼ ਨਹੀਂ ਹੈਗੀ, ਉਹ ਕਰ ਕੀ ਰਹੇ ਆ, ਉਹ ਬੋਲਦੇ ਕੀ ਪਏ, ਉਹਨਾਂ ਨੂੰ ਕੋਈ ਹੋਸ਼ ਨਹੀਂ ਹੈਗੀ।
ਮੌਕੇ ਤੇ ਆਇਆ ਪੁਲਿਸ ਪ੍ਰਸ਼ਾਸਨ?
ਕਿਸ ਤਰ੍ਹਾਂ ਦੀ ਕਾਰਵਾਈ ਚਾਹੁੰਦੇ ਤੁਸੀਂ ਪ੍ਰਸ਼ਾਸਨ ਕੋਲੋਂ? ਕਿਸ ਤਰ੍ਹਾਂ ਦੀ ਕਾਰਵਾਈ ਚਾਹੁੰਦੇ ਪ੍ਰਸ਼ਾਸਨ ਕੋਲੋਂ?
ਹਾਂਜੀ, ਪ੍ਰਸ਼ਾਸਨ ਹੈ ਸਾਰਾ ਜੋ ਵੀ ਹੈ ਨੁਕਸਾਨ ਉਹਨਾਂ ਨੂੰ ਕਹੋ ਭਰੇ, ਤੇ ਇਹਨਾਂ ਨੂੰ ਵੱਧ ਤੋਂ ਵੱਧ ਜੋ ਵੀ ਸਜ਼ਾ ਹੋ ਸਕਦੀ ਹੈ ਉਹ ਕਰਵਾਉਣ।
ਸਮਝਦੇ ਜਿਹੜੀ ਸਰਕਾਰੀਆਂ ਗਰਿੱਲਾਂ ਲੱਗੀਆਂ, ਇਹ ਵੀ ਤੋੜ ਕੇ ਅੰਦਰ?
ਇਹ ਤੇ ਸਾਰਾ ਕੁਝ ਤੋੜ ਕੇ ਅੰਦਰ ਉੱਡਦੀ ਆਈ ਹੈ। ਇੱਥੇ ਹੋਰ ਚਾਰ ਪੰਜ ਗੱਡੀਆਂ ਹੁੰਦੀਆਂ, ਸਾਰੀਆਂ ਉਡਾ ਕੇ ਆਣੀਆਂ ਸੀ ਉਹਨੇ।
ਲੱਗਦਾ ਕਿ ਜਾਨ ਮਾਲ ਦਾ ਵੀ ਖਤਰਾ ਹੋ ਸਕਦਾ ਹੈ?
ਮੈਂ ਕਿਹਾ ਬਹੁਤ ਜ਼ਿਆਦਾ ਹੋ ਸਕਦਾ ਸੀ, ਮੇਰਾ ਆਪਣਾ ਹੋ ਸਕਦਾ ਸੀ। ਇਹ ਬਾਈਕ, ਇਹ ਗੱਡੀ ਪਿੱਛੇ ਵੱਜਦੀ ਤੇ ਉਹ ਜ਼ਿਆਦਾ ਨੁਕਸਾਨ ਹੋ ਜਾਣਾ ਸੀ ਮੇਰਾ।
ਕਿੰਨੀ ਕੁ ਸਪੀਡ ਤੇ ਗੱਡੀ ਹੈਗੀ ਸੀ ਭਾਜੀ?
ਘੱਟੋ ਘੱਟ 70 80 ਦੀ ਸਪੀਡ ਤੇ ਸੀ ਗੱਡੀ ਹੈ।
ਇੱਕ ਮਿੰਟ ਆਉਣ ਦੋ, ਇੱਕ ਮਿੰਟ ਆਉਣ ਦੋ।
ਐਦਾਂ ਨਹੀਂ ਯਾਰ,
ਮੈਂ ਨਹੀਂ ਜਾਣ ਦੇਣਾ ਇੱਧਰ, ਮੈਂ ਨਹੀਂ ਜਾਣ ਦੇਣਾ।
ਬੰਦਾ ਤੁਸੀਂ ਥੋੜੀ ਜਾਣ ਦੇਵੋਗੇ। ਛੱਡ ਦੋ, ਛੱਡ ਦੋ, ਛੱਡ ਦੋ।
ਲੇਟਰ ਦੇ।
ਇੱਥੇ ਹੀ ਖਲੋਵਾਂਗੇ ਆਪਾਂ, ਆਪਾਂ ਇਕੱਠੇ ਖਲੋਨੇ ਆ। ਇੱਕ ਮਿੰਟ, ਆਪਾਂ ਇਕੱਠੇ ਖਲੋਨੇ ਆ। ਇਹਨਾਂ ਦੀ ਵੀਡੀਓ ਬਣਾਓ, ਇਹ ਹੈਗੇ ਜੇ ਜਿਨ੍ਹਾਂ ਨੇ ਮਾਰੀ ਹੈ ਗੱਡੀ, ਠੀਕ ਹੈ, ਪੂਰੀ ਪੀਤੀ ਹੋਈ ਹੈ, ਉਹਨਾਂ ਨੂੰ ਕੁਝ ਸਮਝ ਨਹੀਂ ਹੈਗਾ ਕੀ ਕਰ ਰਹੇ ਆ, ਠੀਕ ਹੈ।
ਭਾਜੀ, ਉਹਨਾਂ ਦੀ ਸ਼ੂਗਰ ਘਟਦੀ ਪਈ ਹੈ, 2 ਮਿੰਟ ਉਹਨਾਂ ਨੂੰ ਦੇ ਦਿਓ।
ਕੋਈ ਕੋਈ ਨਹੀਂ ਘਟਣ ਦਿਆ।
ਉਹਨਾਂ ਨੂੰ ਦੇ
ਭਾਜੀ, ਉਧਰ ਕੁਝ ਹੋ ਜਾਂਦਾ ਫੇਰ, ਉਧਰ ਕੁਝ ਹੋ ਜਾਂਦਾ ਫੇਰ।
ਭਾਜੀ, ਆਹ ਬੰਦਾ ਜਿਹਨੇ ਗੱਡੀ ਮਾਰੀ ਸਾਡੇ ਬੰਦੇ ਦੇ।
ਇੱਧਰ ਹੀ ਨੇ, ਇੱਧਰ ਹੀ ਆ, ਇੱਧਰ ਹੀ ਆ, ਇੱਧਰ ਹੀ ਆ ਭਰਾ, ਇੱਧਰ ਹੀ ਆ।
ਇਹ ਇਲਾਕਾ ਹੀ ਕੰਪਨੀ ਬਾਗ ਦੇ ਬਾਹਰ ਠੰਡੀ ਖੂਹੀ ਦੇ ਸਾਹਮਣੇ ਆ। ਇਹ ਗੱਡੀਆਂ, ਦੋ ਗੱਡੀਆਂ ਆ ਰਹੀਆਂ ਸੀ 4S ਚੌਂਕ ਵੱਲੋਂ ਨਾਵਲਟੀ ਨੂੰ ਜਾ ਰਹੀਆਂ ਸੀ। ਇਹਨਾਂ ਗੱਡੀ ਆਪਸ ਵਿੱਚ ਇੱਕ ਟਰੱਕ ਟਕਰਾ ਕੇ ਤੇ ਆਹ ਜਿਹੜਾ ਮੈਟਰੋ ਵਾਲਾ ਵੇ ਆ, ਇਹਦੇ ਵਿੱਚ ਗੱਡੀ ਵੜ ਗਈ। ਸਟੀਅਰ ਟੁੱਟ ਕੇ ਜਿਹੜੀ ਗ੍ਰਿਲ ਲੱਗੀ ਆ, ਉਸ ਬੰਦੇ ਦਾ ਮੈਡੀਕਲ ਕਰਵਾਇਆ ਜਾ ਰਿਹਾ। ਗੱਡੀ ਤਰ੍ਹਾਂ ਕੇ ਵੱਜੀ ਆ, ਉਹ ਸਿਵਲ ਹਸਪਤਾਲ ਨੂੰ ਖੜਿਆ ਗਿਆ, ਉਹਦਾ ਮੈਡੀਕਲ ਚੈੱਕਅਪ ਕਰਵਾਇਆ ਜਾ। ਜੋ ਜੀ ਅਗਾਂਹ ਸਥਿਤੀ ਆਊ, ਉਹਦੇ ਮੁਤਾਬਕ ਕਾਰਵਾਈ ਕੀਤੀ ਜਾਊ।
ਇਹਨਾਂ ਵੱਲੋਂ ਸਰ, ਗੱਡੀ ਵੱਲੋਂ ਕਿ ਬਹੁਤ ਜ਼ਿਆਦਾ ਸ਼ਰਾਬ ਪੀਤਾ ਗਿਆ ਹੈ।
ਉਹ ਡਾਕਟਰ ਸਾਹਿਬ ਦੱਸ ਸਕਦੇ ਆ, ਮੁਲਾਹਜ਼ਾ ਕਰਵਾਇਆ ਜਾ ਰਿਹਾ ਵੀ ਕੀ ਉਹਨੇ ਪੀਤਾ, ਕੀ ਖਾਧਾ ਹੈ।
ਸਰ, ਕੋਈ
ਭਾਜੀ, ਉਹ ਤੇ ਦੱਸਣਾ ਚਾਹੀਦਾ ਨਾ,
ਉਹਦੀ ਏਜ ਕੋਈ ਏਜ ਨਹੀਂ, ਜਾਨੀ ਨੁਕਸਾਨ
ਨੁਕਸਾਨ ਤਾਂ ਨਹੀਂ ਹੋਇਆ ਸਰ? ਕੋਈ ਜਾਨੀ?
ਹੋ ਸਕਦਾ ਸੀ।
ਕਿਸੇ ਬੰਨੇ ਨਹੀਂ ਹੋਇਆ, ਮਾਲੀ ਨੁਕਸਾਨ ਹੋਇਆ ਗੱਡੀਆਂ ਦਾ।
ਸਰ, ਕੀ ਕਾਰਵਾਈ ਕੀਤੀ ਜਾਏਗੀ ਉਹਦੇ ਤੇ?
ਜੋ ਵੀ ਉਹ ਡਾਕਟਰ ਰਿਪੋਰਟ ਦਾ, ਉਹਦੇ ਮੁਤਾਬਕ ਬਣਦੀ ਕਾਰਵਾਈ ਕੀਤੀ ਜਾਊ।